ਸ਼੍ਰੀ ਦਸ਼ਮੇਸ਼ ਮਾਰਸ਼ਲ ਆਰਟ ਅਤੇ ਸਪੋਰਟਸ ਅਕੈਡਮੀ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਖੇਡ ਵਿਭਾਗ ਰੂਪਨਗਰ ਵੱਲੋਂ ਚੱਲ ਰਹੀਆਂ 3 ਰੋਜ਼ਾ ਬਲਾਕ ਪੱਧਰੀ ਖੇਡਾਂ ਵਤਨ ਪੰਜਾਬ ਦੀਆਂ ਸਮਾਪਤ ਹੋ ਗਈਆਂ। ਇਹਨਾਂ ਖੇਡਾਂ ਵਿੱਚ ਇਨਾਮਾਂ ਦੀ ਵੰਡ ਕਰਨ ਲਈ ਵਿਸ਼ੇਸ਼ ਤੌਰ ਤੇ ਪੁੱਜੇ ਉਪ ਮੰਡਲ ਮੈਜਿਸਟ੍ਰੇਟ ਰਾਜਪਾਲ ਸਿੰਘ ਸੋਖੋਂ ਤੋਂ ਇਲਾਵਾ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੀ ਮਾਤਾ ਬੀਬੀ ਬਲਵਿੰਦਰ ਕੌਰ ਬੈਂਸ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਕਮਿੱਕਰ ਸਿੰਘ ਢਾਡੀ ਨੇ ਜੇਤੂ ਟੀਮਾਂ ਨੂੰ ਮੁਬਾਰਕਬਾਦ ਦਿੱਤੀ। ਉਹਨਾਂ ਬੋਲਦਿਆਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਅਤੇ ਹਲਕਾ ਵਿਧਾਨਕਾਰ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਅਗਵਾਈ ਹੇਠ ਸ੍ਰੀ ਅਨੰਦਪੁਰ ਸਾਹਿਬ ਦੇ ਖੇਡ ਮੈਦਾਨਾਂ ਵਿੱਚ ਰੌਣਕਾਂ ਲੱਗ ਹੋਈਆਂ ਗਈਆਂ ਹਨ ਅਤੇ ਪਿੰਡਾਂ ਵਿੱਚੋਂ ਖਿਡਾਰੀ ਆਪਣੀ ਖੇਡ ਕਲਾ ਨੂੰ ਦਿਖਾ ਰਹੇ ਹਨ। ਉਹਨਾਂ ਕਿਹਾ ਕਿ ਇਹ ਪੇਂਡੂ ਖੇਡ ਮੇਲੇ ਕਾਫੀ ਸਮੇਂ ਤੋਂ ਬੰਦ ਵਰਗੀ ਸਥਿਤੀ ਵਿੱਚ ਸਨ, ਜਿਨ੍ਹਾਂ ਨੂੰ ਸ਼ੁਰੂ ਕਰਕੇ ਮੁੱਖ ਮੰਤਰੀ ਪੰਜਾਬ ਨੇ ਖੇਡ ਨਰਸਰੀ ਤਾਂ ਪੈਦਾ ਕੀਤੀ ਹੀ ਹੈ, ਸਗੋਂ ਤੰਦਰੁਸਤ ਅਤੇ ਹੱਸਦੇ ਵਸਦੇ ਪੰਜਾਬ ਦੀ ਨੀਂਹ ਰੱਖ ਦਿੱਤੀ ਹੈ। ਉਹਨਾਂ ਜੇਤੂ ਟੀਮਾਂ ਨੂੰ ਮੁਬਾਰਕਬਾਦ ਵੀ ਦਿੱਤੀ ਅਤੇ ਭਵਿੱਖ ਦੇ ਮੁਕਾਬਲਿਆਂ ਲਈ ਜੁਟ ਜਾਣ ਦੀ ਅਪੀਲ ਵੀ ਕੀਤੀ। ਇਸ ਤੋਂ ਪਹਿਲਾਂ ਬਲਾਕ ਪੱਧਰ ਖੇਡਾਂ ਦੇ ਓਵਰਆਲ ਇੰਚਾਰਜ ਪ੍ਰਿੰਸੀਪਲ ਇੰਦਰਜੀਤ ਸਿੰਘ ਨੇ ਉਹਨਾਂ ਨੂੰ ਜੀ ਆਇਆਂ ਕਿਹਾ ਤੇ ਖੇਡਾਂ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ, ਜਦੋਂ ਕਿ ਰਿਕਾਰਡ ਕਮੇਟੀ ਦੇ ਇੰਚਾਰਜ ਪ੍ਰਿੰਸੀਪਲ ਅਵਤਾਰ ਸਿੰਘ ਨੇ ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਸਾਰੀਆਂ ਸ਼ਖਸੀਅਤਾਂ ਨੇ ਖਿਡਾਰੀਆਂ ਨਾਲ ਵੀ ਜਾਣ ਪਹਿਚਾਣ ਕੀਤੀ। ਮੰਚ ਸੰਚਾਲਨ ਦੀ ਸੇਵਾ ਹਰਕੀਰਤ ਸਿੰਘ ਮਿਨਹਾਸ ਨੇ ਬਾਖੂਬੀ ਨਿਭਾਈ। ਬਲਾਕ ਇੰਚਾਰਜ ਕੋਚ ਅਮਰਜੀਤ ਸਿੰਘ ਨੇ ਨਤੀਜੇ ਜਾਰੀ ਕਰਦੇ ਹੋਏ ਦੱਸਿਆ ਕਿ ਕਬੱਡੀ ਨੈਸ਼ਨਲ ਸਟਾਈਲ 14 ਸਾਲ ਲੜਕਿਆਂ ਵਿੱਚ ਪਲਾਣ ਨੇ ਪਹਿਲਾ ਅਤੇ ਹਰੀ ਸਿੰਘ ਨਲੂਆ ਅਕੈਡਮੀ ਨੇ ਦੂਜਾ, ਲੜਕੀਆਂ ਵਿੱਚ ਕੀਰਤਪੁਰ ਸਾਹਿਬ ਸਕੂਲ ਨੇ ਪਹਿਲਾ ਤੇ ਖਾਲਸਾ ਸਕੂਲ ਭਲੜੀ ਨੇ ਦੂਜਾ, 17 ਸਾਲ ਉਮਰ ਵਰਗ ਵਿੱਚ ਕੀਰਤਪੁਰ ਸਾਹਿਬ ਨੇ ਪਹਿਲਾ ਅਤੇ ਕਲੋਤਾ ਨੇ ਦੂਜਾ, ਲੜਕੀਆਂ ਵਿੱਚ ਕੀਰਤਪੁਰ ਸਾਹਿਬ ਸਕੂਲ ਨੇ ਪਹਿਲਾ, ਵਾਲੀਬਾਲ 14 ਸਾਲ ਲੜਕੇ ਅਤੇ ਲੜਕੀਆਂ ਵਿੱਚ ਮਟੌਰ ਨੇ ਪਹਿਲਾ ਅਤੇ ਆਦਰਸ਼ ਸਕੂਲ ਲੋਧੀਪੁਰ ਨੇ ਦੂਜਾ, 17 ਸਾਲ ਲੜਕੀਆਂ ਵਿੱਚ ਲੋਧੀਪੁਰ ਨੇ ਪਹਿਲਾ ਅਤੇ ਮਟੌਰ ਨੇ ਦੂਜਾ, ਲੜਕਿਆਂ ਨੇ ਛੋਟੇਵਾਲ ਨੇ ਪਹਿਲਾ ਅਤੇ ਬਿਪੌਰ ਨੇ ਦੂਜਾ, 21 ਤੋਂ 30 ਲੜਕੇ ਵਿੱਚ ਰਾਪੁਰ ਨੇ ਪਹਿਲ ਅਤੇ ਕਲਿੱਤਰਾ ਨੇ ਦੂਜਾ, ਫੁੱਟਬਾਲ 21 ਸਾਲ ਲੜਕੇ ਮਾਰਸ਼ਲ ਅਕੈਡਮੀ ਨੇ ਪਹਿਲਾ ਅਤੇ ਖਾਲਸਾ ਕਲੱਬ ਨੇ ਦੂਜਾ, ਲੜਕੀਆਂ ਵਿੱਚ ਮਾਣਕਪੁਰ ਨੇ ਪਹਿਲਾ ਅਤੇ ਬਾਸੋਵਾਲ ਨੇ ਦੂਜਾ, ਲੰਬੀ ਛਾਲ 21 ਤੋਂ 30 ਸਾਲ ਲੜਕੀਆਂ ਵਿੱਚ ਲਵਪ੍ਰੀਤ ਕੌਰ ਨੇ ਪਹਿਲਾ ਅਤੇ ਗੁਰਪ੍ਰੀਤ ਕੌਰ ਨੇ ਦੂਜਾ, 51 ਤੋਂ 60 ਸਾਲ 100 ਮੀਟਰ ਮਰਦ ਵਿੱਚ ਬਲਤੇਜ ਸਿੰਘ ਨੇ ਪਹਿਲਾ ਅਤੇ ਬਰਜਿੰਦਰ ਸਿੰਘ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਇਸ ਮੌਕੇ ਤਰਲੋਚਨ ਸਿੰਘ, ਨੀਲਮ ਕੁਮਾਰੀ, ਕਰਾਂਤੀ ਪਾਲ, ਹਰਪਾਲ, ਕਿਰਨ ਚੌਧਰੀ, ਇੰਦਰਜੀਤ ਕੌਰ, ਰਣਜੀਤ ਸਿੰਘ ਓਲੰਪੀਅਨ, ਹਰੀਸ਼ ਚੰਦਰ, ਦਲਜੀਤ ਸਿੰਘ, ਮੇਜਰ ਸਿੰਘ ਸੰਧੂ, ਦਇਆ ਸਿੰਘ ਸੰਧੂ, ਕੁਲਦੀਪ ਸਿੰਘ ਪਰਮਾਰ, ਬਲਵਿੰਦਰ ਸਿੰਘ ਲੋਧੀਪੁਰ, ਸਤੀਸ਼ ਸ਼ਰਮਾ, ਅਸ਼ੋਕ ਰਾਣਾ, ਜਸਪਾਲ ਸਿੰਘ, ਮਨਿੰਦਰ ਰਾਣਾ, ਲੱਕੀ ਕੋਟਲਾ, ਜਸਵਿੰਦਰ ਕੌਰ, ਗੁਰਪ੍ਰੀਤ ਕੌਰ, ਅਨੀਤਾ ਰਾਣੀ, ਕੁਲਦੀਪ ਸਿੰਘ, ਦਰਪਾਲ ਸਿੰਘ, ਸੁਰਿੰਦਰ ਸਿੰਘ, ਅਵਤਾਰ ਰਾਣਾ, ਭੁਪਿੰਦਰ ਮਿੰਟੂ, ਸ਼ਮਸ਼ੇਰ ਸਿੰਘ, ਸ਼ਾਦੀ ਲਾਲ, ਪਿਆਰੇ ਲਾਲ, ਰਣਬੀਰ ਸਿੰਘ, ਸੁਰਜੀਤ ਸਿੰਘ, ਇਕਬਾਲ ਸਿੰਘ, ਸੁਮਨ ਚਾਂਦਲਾ, ਲਖਵੀਰ ਕੌਰ, ਮੀਮਲ, ਹਰਪ੍ਰੀਤ ਸਿੰਘ, ਇੰਦਰਦੀਪ ਸਿੰਘ, ਰਾਮ ਰਾਣਾ, ਛਿੰਦਾ ਜਿੰਦਵੜੀ, ਅਵਤਾਰ ਸਿੰਘ, ਮਨਦੀਪ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਖੇਡ ਅਧਿਕਾਰੀ ਹਾਜ਼ਰ ਸਨ।
ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ ਦੇ ਮਾਤਾ ਜੀ ਬਲਵਿੰਦਰ ਕੌਰ ਜੀ, ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਕਮਿੱਕਰ ਸਿੰਘ ਜੀ ਢਾਡੀ, ਜਿਨ੍ਹਾਂ ਨੇ ਕਿ ਤਕਸੀਮ ਇਨਾਮਾਂ ਦੀ ਵੰਡ ਅੱਜ ਕਰਨ ਵਾਸਤੇ ਆਏ ਆ। ਕਾਫੀ ਰੁਝੇਵੇਂ ਹੋਣ ਕਰਕੇ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ ਆਪਣੇ ਰੁਝੇਵਿਆਂ ਕਰਕੇ ਨਹੀਂ ਆ ਸਕੇ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਤਾ ਜੀ ਬੱਚਿਆਂ ਨੂੰ ਇਨਾਮ ਦੇਣ ਵਾਸਤੇ ਆਏ ਆ। ਸਟੇਜ ਕੰਮ ਪੰਜੇ ਕਿੱਲਿਆਂ ਦੀ ਗੱਲ ਕਰੀਏ, ਸੋ ਮਹਾਰਾਜ ਨੇ ਉਹਨਾਂ ਦੀ ਧਰਤੀ ਆ। ਜੇ ਆਪਾਂ ਮਹਿਸੂਸ ਕਰੀਏ, ਇੱਥੇ ਘੋੜੇ ਉਹਨਾਂ ਦੇ ਚਰਦੇ ਰਹੇ ਆ, ਸਾਰਾ ਜੰਗਲ ਉਹਨਾਂ ਦਾ ਹੀ ਹੋਇਆ ਕਰਦਾ ਸੀ। ਸੋ ਮੈਂ ਹੁਣ ਬਹੁਤੀ ਗੱਲ ਨੂੰ ਅੱਗੇ ਨਾ ਕਰਾਂ, ਬਹੁਤ ਸਮਾਂ।
ਸਰਦਾਰ ਹਰਜੋਤ ਸਿੰਘ ਜੀ ਬੈਂਸ ਦੇ ਮਾਤਾ ਜੀ ਸ਼੍ਰੀਮਤੀ ਬਲਵਿੰਦਰ ਕੌਰ ਬੈਂਸ ਜੀ, ਸਰਦਾਰ ਕਮਿੱਕਰ ਸਿੰਘ ਜੀ ਚੇਅਰਮੈਨ ਸਾਹਿਬ, ਵੱਖ-ਵੱਖ ਗੇਮਸ ਵਿੱਚ ਪਾਰਟੀਸਪੇਟ ਕਰਨ ਆਏ ਖਿਡਾਰੀ ਤੇ ਉਹਨਾਂ ਦੇ ਕੋਚ ਸਾਹਿਬਾਨ, ਖੇਡ ਕਰਾਉਣ ਵਾਲੇ ਆਫੀਸ਼ੀਅਲਸ, ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ। ਤੇ ਇੱਕ ਵਾਰ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਅੱਜ ਦਾ ਦਿਹਾੜਾ ਜਿਹੜਾ ਹੈਗਾ ਹੈ, ਸਿੱਖ ਸਮਾਜ ਲਈ ਵੀ ਬਹੁਤ ਮਹੱਤਤਾ ਰੱਖਦਾ ਹੈਗਾ ਹੈ। ਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਵੀ ਮਨਾਏ ਜਾ ਰਹੇ ਹੈਗੇ ਆ। ਸੋ ਪ੍ਰਕਾਸ਼ ਪੁਰਬ ਦੀਆਂ ਵੀ ਸਭ ਸਮੂਹ ਖਿਡਾਰੀ ਤੇ ਜਿਹੜੇ ਮੋਤਬਰ ਬੰਦੇ ਹੈਗੇ ਆ ਓਬਵੀਅਸਲੀ, ਉਹਨਾਂ ਨੂੰ ਵੀ ਸਭ ਨੂੰ, ਕੋਚ ਸਾਹਿਬਾਨ ਸਭ ਨੂੰ ਮੇਰੇ ਵੱਲੋਂ ਦਿਲੋਂ ਜਿਹੜਾ ਹੈਗਾ ਹੈ ਮੁਬਾਰਕਬਾਦ। ਸੋ ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ
ਜੋ ਲਗਾਤਾਰ ਤੀਸਰੇ ਸਾਲ ਪੰਜਾਬ ਸਰਕਾਰ ਵੱਲੋਂ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਤੀਜਾ ਸੀਜ਼ਨ ਚੱਲ ਰਿਹਾ ਹੈ ਔਰ ਇਹ ਬਲਾਕ ਲੈਵਲ ਦੀਆਂ ਸਾਡੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੀ ਮਾਰਸ਼ਲ ਅਕੈਡਮੀ ਦੇ ਵਿੱਚ ਜਿੰਨੇ ਵੀ ਇਹਨਾਂ ਖੇਡਾਂ ਵਿੱਚ ਭਾਗ ਲੈਣ ਵਾਲੇ ਬੱਚੇ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਜੀ। ਓਵਰਆਲ ਇੰਚਾਰਜ, ਉਹਨਾਂ ਨਾਲ ਸਾਰੀ ਟੀਮ ਵਧਾਈ। ਸੁਪਨਾ ਹੈ ਕਿ ਨੌਜਵਾਨਾਂ ਨੂੰ ਔਰ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ ਹੈ, ਉਹਦੇ ਵਿੱਚ ਜੋ ਆਪਣੀ ਬਣਦੀ ਡਿਊਟੀ ਹੈ ਉਹਨੂੰ ਬੜੀ ਤਨਦੇਹੀ ਦੇ ਨਾਲ ਨਿਭਾ ਰਹੇ ਨੇ। ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਸਾਡੇ ਨੌਜਵਾਨ ਸਿੱਖਿਆ ਮੰਤਰੀ ਸਰਦਾਰ harjotsinghbains ਜੀ ਵੱਲੋਂ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਬੀਬੀ ਬਲਵਿੰਦਰ ਕੌਰ ਬੈਂਸ ਜੀ ਵਿਸ਼ੇਸ਼ ਤੌਰ ਤੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਇਸ ਕਰਕੇ ਮੰਤਰੀ ਸਾਹਿਬ ਇੱਥੇ ਨਹੀਂ ਪਹੁੰਚ ਸਕੇ। ਇਹਨਾਂ ਤੀਜੇ ਖੇਡਾਂ ਵਤਨ ਪੰਜਾਬ ਦੀਆਂ ਦਾ ਜਿਹੜਾ ਤੀਜਾ ਸੀਜ਼ਨ ਹੈ, ਲਗਭਗ 37 ਸ਼੍ਰੇਣੀਆਂ ਦੇ ਵਿੱਚ ਵੱਖ-ਵੱਖ ਜਿਹੜੇ 9 ਉਮਰ ਵਰਗਾਂ ਦੇ ਵਿੱਚ 9 ਕਰੋੜ ਰੁਪਇਆ ਜਿਹੜਾ ਪੰਜਾਬ ਸਰਕਾਰ ਵੱਲੋਂ ਜੇਤੂ ਖਿਡਾਰੀਆਂ ਨੂੰ ਦਿੱਤਾ ਜਾਣਾ ਹੈ, ਜਿਹਦਾ ਮੁੱਖ ਮਕਸਦ ਇਹੀ ਹੈ ਕਿ ਨੌਜਵਾਨਾਂ ਨੂੰ ਔਰ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜ ਸਕੀਏ ਔਰ ਜੋ ਪੰਜਵਾਂ ਦਰਿਆ, ਇੱਕ ਛੇਵਾਂ ਦਰਿਆ ਪੰਜਾਬ ਦੇ ਵਿੱਚ।